ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਇਕੱਠੇ, ਉਹ ਇਕੱਠਿਆਂ ਦੇ ਵਿੱਚ ਰਹਿੰਦੀ ਮੁੱਤੋ ਬਾਹਮਣੀ। ਉਹ ਲੱਭ ਲੱਭ ਸੁਰਮਾ ਲੱਪੇ, ਗੱਭਰੂਆਂ ਨੂੰ ਮਾਰੇ ਸੇਲੀਆਂ, ਉਹ ਬੁੜਿਆਂ ਨੂੰ ਦੇਵੇ ਧੱਕੇ। ਇੱਕ ਬੁੜੇ ਨੂੰ ਚੜੀ ਇੱਕ ਚੀਚੀ, ਲੈ ਵੜਿਆ ਕਲਕੱਤੇ। ਪਹਿਲਾਂ ਦਿਖਾਇਆ ਲੰਨ ਦਾ ਟੋਟਕਾ, ਉਹ ਮਗਰ ਦਿਖਾਏ ਟੱਕੇ। ਝੂਠ ਨਾ ਬੋਲੀ ਨੀ,
ਉਹ ਝੂਠ ਲੱਗਦਾ ਮੱਥੇ, ਝੂਠ ਨਾ ਬੋਲੀ ਨੀ।
ਓ ਰੌਂਦਾ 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 ਬੋਲੀਆਂ ਚੌਣ ਪਾਉਣ ਵਾਸਤੇ ਮੈਂ ਚੱਲ ਕੇ ਕੱਟੂ ਤਾਂ ਆਉਂਦਾ ਚੇਲਾ ਭਗਤੂ ਦਾ, ਜਿਹੜਾ ਬੋਲੀਆਂ ਤੋਂ ਬਣਾਉਂਦਾ। ਰੋਕੋ ਬਾਬੇ ਨੂੰ, ਗੰਦੀਆਂ ਬੋਲੀਆਂ ਪਾਉਂਦਾ, ਰੋਕੋ ਬਾਬੇ ਨੂੰ।
ਆ ਬੋਲੀ ਬਲਾ ਵਧੀਆ ਰੁਪਈਆ ਰੇਤ ਨਾ ਰੇਤੀ ਹਾਂ ਮੂਰ ਲਿਓ ਮੇਰੇ ਆ ਗਏ ਮਗਰਲੇ ਪੇਤੀ। ਆ ਮੁੱਠਾ ਸਾਡਾ ਮਤ ਕਰਨਾ ਅਸੀਂ ਬੰਦੇ ਆ ਪਰਦੇਸੀ।
ਓ ਫੌਜੀ ਬਣਨਾ ਔਖਾ ਬਥੇਰਾ, ਫੌਜੀ ਫੌਜੀ ਕਰਦੇ ਬਾਰਡਰ ਉੱਤੇ ਕਰਨ ਡਿਊਟੀ। ਹੋਏ ਬਾਰਡਰ ਉੱਤੇ ਕਰਨ ਡਿਊਟੀ, ਨਾਲ ਸ਼ੌਂਕ ਤੇ ਕਰਦੇ ਡਾਇਰੀ ਦੀ ਜਦ ਚਲਦੀ ਗੋਲੀ, ਹਿੱਕਾਂ ਤਾਣ ਕੇ ਖੜਦੇ ਓਏ ਰਾਖੀ ਬਾਰਡਰ ਦੀ।
ਓਏ ਫੌਜੀ ਵੀਰੇ ਕਰਦੇ ਓਏ ਰਾਖੀ ਬਾਰਡਰ ਦੀ। ਫੌਜੀ ਵੀਰੇ ਕਰਦੇ ਰਾਖੀ ਬਾਰਡਰ ਦੀ। ਫੌਜੀ।
ਤੇ ਫੌਜਣਾ ਮੈਨੂੰ ਵਰਦੀ ਚ ਦੇਖਣਾ, ਓਏ ਆ ਜੀ ਸਾਡੇ ਬਾਰਡਰ ਤੇ ਗੋਲੀ ਚੱਲੂਗੀ ਤੇਰੇ।
ਹੋ ਕਈ ਲੋਟ ਤੇ ਟੋਟੇ ਜਾਣ ਤੇ ਬਹੁਤੇ ਲੋਟ ਦੀਆਂ ਲੜੀਆਂ ਏ ਭਾਈ ਉਹ ਗੱਭਰੂ ਜੀ ਦੀਆਂ ਲਿਖੀਆਂ ਕਿਤਾਬਾਂ। ਓਏ ਪੜੀਆਂ ਸੰਗਤਾਂ ਕਈ ਪਿੰਡਾਂ ਦੀਆਂ ਭਾਈ ਵੇਖ ਲੋ ਸਾਹਮਣੇ ਖੜੀਆਂ, ਖਾਲਸੇ ਦੇ ਘਰੇ ਚਾਹ ਪੀਤੀ ਸੀ। ਓਏ ਨਾ ਇਹ ਗੱਲਾਂ ਸੀ ਕਰੀਆਂ, ਬਿੱਲ ਫਿਰਦੇ ਆ ਨੌਕਰੀ ਨਹੀਂ ਮਿਲਦੀ। ਉਹ ਖੂਹ ਚ ਗਈਆਂ ਨੇ ਪੜੀਆਂ, ਪੜਨਾ ਤਾਂ ਸੀ ਸਸਤਾ ਦੋਸਤੋ। ਤਿਆਰ ਬੋਲੀਆਂ ਕਰੀਆਂ ਵਨੂਰ ਵਰਾ ਦਿਆਂਗੇ, ਲਾ ਦਿਆਂਗੇ ਪੁਲ।
ਭਰਾਵੋ ਬੋਲੀ ਬੁਲਾ ਬਈਆ, ਹੋ ਪਈਆ ਰੇਤ ਨਾ ਰੇਤੀ ਦੇ ਨੂਰ ਨਿਓ ਫਿਰ ਆ ਗਏ ਮਗਰ, ਹੋ ਆ ਗਏ ਮਗਰਲੇ ਭੇਤੀ ਤੇ ਗੁੱਸਾ ਸਾਡਾ ਮਤ ਕਰਨਾ ਸੀ ਬੰਦੇ। ਹੋ ਬੰਦੇ ਆ ਪਰਦੇਸੀ ਦੇ ਹਾਲ ਆਈ ਸੋਹਣੀ ਦਿੱਤੀ ਖੇਤੀ ਦੇ ਮੱਕੀਆਂ ਨੂੰ, ਹੋ ਮੱਕੀਆਂ ਨੂੰ ਮਾਰਿਆ।